ਕਲਯੁਗੀ ਪਿਤਾ ਨੇ ਆਪਣੀਆਂ ਹੀ ਦੋ ਨਾਬਾਲਗ ਧੀਆਂ ਦੇ ਨਾਲ ਬਲਾਤਕਾਰ ਕੀਤਾ। ਮਾਮਲਾ ਗੁਰਦਾਸਪੁਰ ਦੇ ਪਿੰਡ ਚੋਰ ਸਿੱਧਵਾਂ ਦਾ ਹੈ। ਦਰਿੰਦੇ ਨੇ ਪਹਿਲਾਂ ਆਪਣੀ 14 ਸਾਲ ਦੀ ਬੇਟੀ ਦੇ ਨਾਲ ਬਲਾਤਕਾਰ ਕੀਤਾ ਤੇ ਫਿਰ ਜਦ ਉਸ ਦੀ ਹਵਸ ਨਾ ਪੂਰੀ ਹੋਈ ਤਾਂ ਉਸਨੇ ਆਪਣੀ 12 ਸਾਲ ਦੀ ਛੋਟੀ ਬੇਟੀ ਦੀ ਆਬਰੂ ਲੁੱਟੀ। ਜਦ ਦਰਿੰਦੇ ਪਿਤਾ ਵੱਲੋਂ ਛੋਟੀ ਬੇਟੀ ਦੇ ਨਾਲ ਘਿਨੌਨੀ ਹਰਕਤ ਕੀਤੀ ਗਈ ਤਾਂ ਵੱਡੀ ਬੇਟੀ ਨੇ ਇਸ ਦੀ ਜਾਣਕਾਰੀ ਪਿੰਡ ਦੇ ਸਰਪੰਚ ਨੂੰ ਦਿੱਤੀ। ਸਰਪੰਚ ਦੀ ਸੂਚਨਾ ਬਾਅਦ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਸਰਪੰਚ ਨੇ ਸਾਨੂੰ ਦੱਸਿਆ ਸੀ 181 ਹੈਲਪਲਾਈਨ ਤੇ ਵੀ ਇਹ ਲੜਕੀ ਦੇ ਜਿਹੜੇ ਲੜਕੀਆਂ ਵਿਕਟਮਸ ਹੈਗੀਆਂ ਨੇ, ਇਹਨਾਂ ਦੇ Father ਨੇ ਇਹਨਾਂ ਨਾਲ ਦੁਸ਼ਟਕਰਮ ਕੀਤਾ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਮੌਕੇ ਤੇ ਗਏ ਹਾਂ ਅਫਸਰਾਂ ਦੇ ਨਾਲ, ਸਾਰਾ ਹੀ ਤਫਤੀਸ਼ ਕੀਤੀ ਆ, ਇਹਨੂੰ ਅਰੈਸਟ ਕੀਤਾ ਘਰੋਂ ਹੀ ਤੇ ਬਾਕੀ ਤਫਤੀਸ਼ ਚੱਲ ਰਹੀ ਹੈ। ਇਹਨੂੰ ਪੇਸ਼ ਕਰਕੇ ਅੱਜ ਕੋਰਟ 'ਚ ਤੇ ਇਹਦਾ ਪੁਲਿਸ ਰਿਮਾਂਡ ਲੈ ਕੇ ਬਾਕੀ ਜਿਹੜੀ ਅਗਲੀ ਕਾਰਵਾਈ ਕੀਤੀ ਜਾਊ।
ਪਿਤਾ ਤੇ ਧੀ ਦੇ ਪਵਿੱਤਰ ਰਿਸ਼ਤੇ ਨੂੰ ਇਸ ਦਰਿੰਦੇ ਨੇ ਦਾਗਦਾਰ ਕਰਕੇ ਰੱਖ ਦਿੱਤਾ ਹੈ। ਲੋੜ ਹੈ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ, ਜੋ ਇਸ ਨੂੰ ਦਿੱਤੀ ਸਜ਼ਾ ਹੋਰਨਾਂ ਦੇ ਲਈ ਸਬਕ ਬਣ ਸਕੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।